ਅੰਮ੍ਰਿਤਸਰ ਦੇ ਵਿੱਚ ਲੱਗੇ ਬੀਜੇਪੀ ਬਾਈਕਾਟ ਦੇ ਹੋਰਡਿੰਗ, ਕਿਸਾਨਾਂ ਨੇ ਲਗਾਏ ਬੀਜੇਪੀ ਬਾਈਕਾਟ ਦੇ ਬੋਰਡ। ਅੰਮ੍ਰਿਤਸਰ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਵੱਲੋਂ ਅੱਜ ਪਿੰਡ ਸੁਲਤਾਨਵਿੰਡ ਬੀਜੇਪੀ ਦੇ ਬਾਈਕਾਟ ਦੇ ਬੋਰਡ ਲਗਾਏ ਗਏ। ਉਹਨਾਂ ਕਿਹਾ ਕਿ ਪੂਰਾ ਸੁਲਤਾਨਵਿੰਡ ਪਿੰਡ ਕੇਂਦਰ ਦੀ ਭਾਜਪਾ ਸਰਕਾਰ ਦਾ ਵਿਰੋਧ ਕਰਦਾ ਹੈ। ਇਸ ਮੌਕੇ ਕਿਸਾਨ ਆਗੂ ਗੁਰਵੇਜ ਸਿੰਘ ਸੋਨੂ ਮਾਹਲ ਨੇ ਕਿਹਾ ਕਿ ਅਸੀਂ kendra sarkar ਨੂੰ ਪਹਿਲਾਂ ਹੀ ਆਗਾਹ ਕੀਤਾ ਸੀ ਕਿ ਅਸੀਂ ਭਾਜਪਾ ਨੂੰ ਆਪਣੇ ਪਿੰਡਾਂ ਦੇ ਹੀ ਨਹੀਂ ਵੜਨ ਦੇਵਾਂਗੇ। ਉਹਨਾਂ ਕਿਹਾ ਕਿ ਪਿਛਲੇ ਦਿਨ ਵੀ ਭਾਜਪਾ ਵੱਲੋਂ ਸੁਲਤਾਨਵਿੰਡ ਪਿੰਡ ਇੱਕ ਆਪਣਾ ਪ੍ਰੋਗਰਾਮ ਰੱਖਿਆ ਗਿਆ ਸੀ। ਇਸ ਦੇ ਤਹਿਤ ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਉਹਨਾਂ ਨੂੰ ਅੱਗੇ ਲਾ ਕੇ ਭਜਾਇਆ। ਇਸ ਤੋਂ ਇਲਾਵਾ ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਆਪਣਾ ਹੈਗਾ ਜੇ ਗੁਰਭੇਜ ਸਿੰਘ ਸੋਨੂ ਮਾਹਲ, ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਸੂਬਾਈ ਆਗੂ। ਅਸੀਂ ਜੀ ਵਿਰੋਧ ਕਰਨ ਦਾ ਸਾਡਾ ਜਰੀਆ ਇਹ ਜੇ, ਅਸੀਂ kendra sarkar ਨੂੰ ਪਹਿਲਾਂ ਹੀ ਸਾਡੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਇਹਨਾਂ ਨੂੰ ਕਿਹਾ ਗਿਆ ਸੀ, ਸਾਡੇ ਪੰਜਾਬ ਦੇ ਪਿੰਡਾਂ ਦੇ ਵਿੱਚ ਨਾ ਜਾਇਆ ਜਾਵੇ, ਅਸੀਂ ਵਿਰੋਧ ਕਰਾਂਗੇ ਡਟ ਕੇ ਇਹਨਾਂ ਦਾ। ਅਸੀਂ ਵੀਰ ਜੀ 29 ਤਰੀਕ ਨੂੰ ਇਹਨਾਂ ਨੇ ਸਾਡੇ ਪਿੰਡ ਮੀਟਿੰਗ ਰੱਖੀ, ਅਸੀਂ ਬਹੁਤ ਵੱਡੇ ਪੱਧਰ ਤੇ ਵਿਰੋਧ ਕੀਤਾ ਤੇ ਇਹ ਗੱਡੀਆਂ ਲੈ ਕੇ ਅੱਗੇ ਲਾ ਕੇ ਭੱਜ ਗਏ। ਅੱਜ ਅਸੀਂ ਇੱਕ ਪਿੰਡ ਸੁਲਤਾਨਵਿੰਡ ਦੇ ਵਿੱਚ ਪੂਰਨ ਤੌਰ ਤੇ ਇਹਨਾਂ ਦਾ ਬਾਈਕਾਟ ਕਰਤਾ ਵਾ। ਅਸੀਂ ਇਹਨਾਂ ਨੂੰ ਹੁਣ ਆਪਣੇ ਪਿੰਡ ਦੇ ਵਿੱਚ ਚੋਣ ਪ੍ਰਚਾਰ ਨਹੀਂ ਕਰਨ ਦੇਵਾਂਗੇ, ਪੂਰਨ ਤੌਰ ਤੇ ਬੰਦ ਆ। ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ।
ਕੀ ਲੱਗਦਾ, ਇਨਸਾਫ ਕਿਉਂ ਨਹੀਂ ਮਿਲ ਰਿਹਾ ਸ਼ਹੀਦ ਹੋਏ ਸ਼ੁਭਕਰਮਨ ਜੀ ਨੂੰ?
ਵੇਖੋ ਜੀ, ਇਨਸਾਫ ਨੂੰ ਕੀ ਮਿਲਣਾ? ਜਿਨ੍ਹਾਂ ਨੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਤੇ ਗੱਡੀਆਂ ਚੜਾਈਆਂ, ਉਹਨਾਂ ਨੂੰ ਅੱਜ kendra sarkar ਵੱਲੋਂ ਐਮਪੀ ਦੀਆਂ ਟਿਕਟਾਂ ਦੇ ਕੇ ਨਵਾਜਿਆ ਗਿਆ। ਜਿਨ੍ਹਾਂ ਨੇ ਸਾਡੇ ਕਿਸਾਨਾਂ ਦੇ ਉੱਤੇ ਸਿਰਾਂ ਦੇ ਉੱਤੇ ਗੋਲੀਆਂ ਮਾਰੀਆਂ, ਸ਼ੁਭਕਰਨ ਵੀਰ ਦੇ, ਪ੍ਰਿਤਪਾਲ ਵੀਰ ਨੂੰ ਲੰਗਰ ਵਰਤਾਉਂਦੇ ਨੂੰ ਬੋਰੀਆਂ ਦੇ ਵਿੱਚ ਪਾ ਕੇ ਕੁੱਟਿਆ ਗਿਆ। ਇੱਕ ਬਠਿੰਡੇ ਦੇ ਵੀਰ ਦੀਆਂ ਅੱਖਾਂ ਚਲੇ ਗਈਆਂ, ਅੱਖਾਂ ਦੀ ਲਾਈਟ ਚਲੇ ਗਈ, ਅੰਨ੍ਹਾ ਹੋ ਗਿਆ ਉਹ ਵੀਰ। ਏਡੇ ਏਡੇ ਸਾਡੇ ਉੱਤੇ ਜਿਨ੍ਹਾਂ ਤਸ਼ੱਦਦ ਕੀਤੇ, ਉਹਨਾਂ ਪੁਲਿਸ ਕਰਮਚਾਰੀ ਜਿਹੜੇ ਇਹਨਾਂ ਦੇ ਆ ਹਰਿਆਣੇ ਦੇ, ਉਹਨਾਂ ਨੂੰ ਅਹੁਦੇ ਦੇ ਕੇ ਨਵਾਜਿਆ ਗਿਆ। ਕੀ ਅਸੀਂ ਭਾਰਤ ਦਾ ਹਿੱਸਾ ਨਹੀਂ ਆ? ਕੀ ਅਸੀਂ ਦਿੱਲੀ ਆਪਣੀ ਰਾਜਧਾਨੀ ਤੇ ਜਾ ਨਹੀਂ ਸਕਦੇ? ਕੀ ਅਸੀਂ ਟਰੈਕਟਰਾਂ ਦਾ 18% ਟੈਕਸ ਨਹੀਂ ਦਿੰਦੇ ਇਹਨਾਂ ਨੂੰ? ਸਾਨੂੰ ਦੱਸਣ ਸਾਡੇ ਵਿੱਚ ਕੀ ਕਮੀਆਂ ਆ, ਸਾਨੂੰ ਕਿਉਂ ਨਹੀਂ ਦਿੱਲੀ ਰਾਜਧਾਨੀ ਤੇ ਜਾਇਆ ਜਾਂਦਾ? ਜੇ ਸਾਨੂੰ ਕੋਈ ਦੁੱਖ ਆ, ਤਕਲੀਫ ਆ, ਬੰਦੇ ਨੇ ਡਾਕਟਰ ਕੋਲ ਜਾਣਾ ਹੁੰਦਾ। ਜੇ ਅਸੀਂ ਕੋਈ ਵੀ ਲੋਕਤੰਤਰ ਆਏ, ਸਾਨੂੰ ਕੋਈ ਦੁੱਖ ਤਕਲੀਫ ਆ, ਸਾਨੂੰ ਕੋਈ ਪਰੇਸ਼ਾਨੀ ਆਉਂਦੀ ਖੇਤੀਬਾੜੀ ਦੇ ਕਿੱਤੇ 'ਚ, ਅਸੀਂ ਆਪਣਾ kendra sarkar ਕੋਲ ਦਿੱਲੀ ਰਾਜਧਾਨੀ ਤੇ ਜਾਣਾ, ਜਿੱਥੇ ਸਾਨੂੰ ਨਹੀਂ ਜਾਣ ਦਿੱਤਾ ਜਾਂਦਾ। ਇਸ ਕਰਕੇ ਅਸੀਂ kendra sarkar, ਬੀਜੇਪੀ ਸਰਕਾਰ ਦਾ ਡਟ ਕੇ ਵਿਰੋਧ ਕਰਾਂਗੇ ਜੀ।